ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਹੋਰ ਨਵੀਂ ਪੋਸਟ ਪਾਉਣ ਲੱਗੇ ਆ। ਅੱਜ ਅਸੀਂ ਪਾਉਣ ਲੱਗੇ ਆ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਸ਼ਾਮਲਾਟਾਂ ਹੁੰਦੀਆਂ, ਅਸੀਂ ਅੱਜ ਉਹਨਾਂ ਤੇ ਪਾਉਣ ਲੱਗੇ ਆ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਸ਼ਾਮਲਾਟਾਂ ਹੁੰਦੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਕੀ ਲੋੜ ਹੁੰਦੀ ਆ। ਅਸੀਂ ਪਿਛਲੇ ਪੱਚੀ ਸਾਲਾਂ ਤੋਂ ਇਹਨਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਪਰ ਸਾਡੀ ਜਿਹੜੀ ਗੱਲ ਸੀਗੀ ਉਹ ਪਿੰਡ ਦੇ ਲੋਕਾਂ ਨੇ ਨਹੀਂ ਸੁਣੀ। ਜਾਣੀ ਕਿ ਜਿਹੜੀਆਂ ਸ਼ਾਮਲਾਟਾਂ ਸੀਗੀਆਂ ਉਹਨਾਂ ਦੇ ਉੱਤੇ ਜਿਹੜੇ ਕਬਜ਼ੇ ਹੋ ਗਏ ਜਾਂ ਪੰਚਾਇਤਾਂ ਨੇ, ਮਤਲਬ ਵੀ ਜਿਵੇਂ ਹੁਣ ਪਿੰਡ ਬਹਿਲ ਕਲਾਂ ਦੇ ਵਿੱਚ ਪਸ਼ੂ ਡਿਸਪੈਂਸਰੀ, ਉਹਨੂੰ ਜ਼ਿਆਦੇ ਥਾਂ ਵਲਤਾ, ਜਾਣੀ ਕਿ ਕਿਸੇ ਮਹਿਕਮੇ ਨੂੰ ਐਵੇਂ ਵਾਧੂ ਥਾਂ ਦੇ ਤੇ ਵਾਧੂ ਆਪਾਂ ਨੂੰ ਥਾਵਾਂ ਦੀ ਲੋੜ ਸੀਗੀ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਪਿੰਡ ਦੇ ਵਿੱਚ ਸ਼ਾਮਲਾਟ ਪਈ ਹੈ ਤੇ ਉਸ ਸ਼ਾਮਲਾਟ ਦੇ ਵਿੱਚ ਜਿਹੜੀਆਂ ਹੁਣ ਰਾਹਾਂ ਦੇ ਵਿੱਚ ਰੂੜੀਆਂ ਕਿਸੇ ਢੰਗ ਦੇ ਨਾਲ ਵਲਗਣ ਮਾਰ ਕੇ ਰੂੜੀਆਂ ਉੱਥੇ ਜਾ ਸਕਦੀਆਂ ਸੀ। ਫਿਰ ਉਦੋਂ ਬਾਅਦ ਜੇ ਤੁਹਾਡੇ ਪਿੰਡਾਂ ਦੇ ਵਿੱਚ ਸ਼ਾਮਲਾਟਾਂ ਪਈਆਂ, ਮੰਨ ਕੇ ਚੱਲੋ ਜੇ ਗਰੀਬ ਲੋਕਾਂ ਨੂੰ ਕਿਸੇ ਚਾਰ ਘਰਾਂ ਨੂੰ ਜਾਂ ਪੰਜ ਘਰਾਂ ਨੂੰ ਸਰਕਾਰ ਦੇ ਵੱਲੋਂ ਆਰਡਰ ਆ ਜਾਂਦਾ ਵੀ ਅਸੀਂ ਪਲਾਟ ਦੇਣੇ ਆ ਕੱਟ ਕੇ, ਉਹ ਪਿੰਡ ਦੇ ਵਿੱਚ ਸ਼ਾਮਲਾਟ ਪਈ ਹੋਊ ਤਾਂ ਕੱਟ ਕੇ ਦਿੰਦੀ ਹੈ ਪੰ- ਸਰਕਾਰ। ਪਹਿਲਾਂ ਪੰਚਾਇਤ ਤੋਂ ਰਿਪੋਰਟ ਲੈਂਦੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਸ਼ਾਮਲਾਟਾਂ, ਜਿਹਦੇ ਸ਼ਾਮਲਾਟਾਂ ਜੇ ਹੋਣਗੀਆਂ ਤਾਂ ਫੇਰ ਮਤਲਬ ਵੀ ਉਹਦੇ ਵਿੱਚ ਗਰੀਬ ਲੋਕਾਂ ਨੂੰ ਹੀ ਮਤਲਬ ਉਹ ਸ਼ਾਮਲਾਟਾਂ ਕੱਟ ਕੇ ਪਲਾਟ ਦਿੱਤੇ ਜਾ ਸਕਦੇ ਆ। ਤਾਂ ਇਸ ਵਾਸਤੇ ਪਿੰਡ ਬਹਿਬਲ ਕਲਾਂ ਦੇ ਵਿੱਚ ਅਸੀਂ ਪਿਛਲੇ ਪੱਚੀ ਸਾਲਾਂ ਤੋਂ ਸੰਘਰਸ਼ ਲੜ ਰਹੇ ਹਾਂ। ਅੱਜ ਅਸੀਂ ਬਹਿਬਲ ਕਲਾਂ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਤੁਹਾਡੇ ਲਈ ਜਾਂ ਪਿੰਡ ਲਈ ਨੀਤੀ ਕੀ ਸੀ, ਪਿੰਡ ਲਈ ਸਾਡੇ ਵਿਚਾਰ ਕੀ ਸੀ। ਜਿਹੜੀਆਂ ਅੱਜ ਸੜਕਾਂ ਉੱਤੇ ਰੂੜੀਆਂ ਇਹ ਨਹੀਂ ਹੋਣੀਆਂ ਸੀ ਜੇ ਮਤਲਬ ਚੁਣੇ ਹੋਏ ਨੁਮਾਇੰਦੇ ਪਿੰਡ ਦੀ ਥੋੜੀ ਜਿਹੀ ਰਾਏ ਦੇ ਨਾਲ ਕੰਮ ਕਰਦੇ। ਜਿਵੇਂ ਹੁਣ ਸਾਡੇ ਗਰੀਬ ਲੋਕ ਸੀਗੇ, ਜੇ ਉਹ ਮਤਲਬ ਵੀ ਕੋਈ ਵੀ ਸਾਈਨ ਕਰਨ ਤੋਂ ਪਹਿਲਾਂ ਜਦੋਂ ਪੰਚਾਇਤ ਦੇ ਵਿੱਚ ਉਹ ਬਹਿੰਦੇ ਸੀ ਜਾਂ ਪੰਚਾਇਤ ਕੋਈ ਮਤਾ ਪਾਉਂਦੀ ਸੀ, ਉਹ ਪਿੰਡ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆਪਣੇ ਗਰੀਬ ਲੋਕਾਂ ਦੇ ਨਾਲ ਰਾਏ ਕਰਦੇ, ਜਿਹੜੇ ਗਰੀਬ ਮੈਂਬਰ ਸੀ, ਉਹਦੇ ਵਿੱਚੋਂ ਉਹਨੂੰ ਕੁਛ ਨਾ ਕੁਛ ਮਿਲਣਾ ਸੀ। ਜੇ ਆਪਾਂ ਪੁੱਛ ਦੱਸ ਕੇ ਕੰਮ ਕਰੀਏ ਤਾਂ ਕਈ ਵਾਰੀ ਕੰਮ ਵਧੀਆ ਹੋ ਜਾਂਦਾ ਹੈ, ਪਰ ਇਹਨਾਂ ਨੇ ਆਪਣੀਆਂ ਮਰਜ਼ੀਆਂ ਕਰੀਆਂ। ਅੱਜ ਅਸੀਂ ਬਹਿਬਲ ਕਲਾਂ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿੰਨੇ ਘਰਾਂ ਨੂੰ ਅੱਜ ਥਾਂ ਦੀ ਲੋੜ ਹੈ। ਹੁਣ ਜਿਵੇਂ ਬਹਿਬਲ ਕਲਾਂ ਦੀ ਪਸ਼ੂ ਡਿਸਪੈਂਸਰੀ ਆ, ਉਹ ਕਿੰਨਾ ਥਾਂ ਵਲਤਾ। ਹੁਣ ਉਧਰਲਾ ਸ਼ਮਸ਼ਾਨ ਘਾਟ ਹੈ, ਤਿੰਨ ਚਾਰ ਕਨਾਲਾਂ ਸ਼ਾਇਦ ਉਧਰ ਸ਼ਾਮਲਾਟ ਵਲਤੀ, ਰੂੜੀਆਂ ਰਾਹਾਂ ਦੇ ਵਿੱਚ ਪਈਆਂ। ਜਾਣੀ ਕਿ ਉਹਨਾਂ ਸ਼ਾਮਲਾਟਾਂ ਤੋਂ ਆਪਾਂ ਢੰਗ ਦੇ ਨਾਲ ਪਿੰਡ ਵਾਸਤੇ ਕੰਮ ਲੈਣਾ ਸੀ, ਪਰ ਕਿਸੇ ਢੰਗ ਨਾਲ ਕੰਮ ਕੀਤਾ ਹੀ ਨਹੀਂ ਪੰਚਾਇਤਾਂ ਨੇ। ਚੁਣੇ ਹੋਏ ਨੁਮਾਇੰਦਿਆਂ ਨੂੰ ਇਹ ਨਹੀਂ ਪਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਬਾਦੀ ਵਧਣੀ, ਆਪਾਂ ਨੂੰ ਇਹਨਾਂ ਸ਼ਾਮਲਾਟਾਂ ਦੀ ਲੋੜ ਹੈ। ਜਿਸੇ ਕਿਸੇ ਨੇ ਕਬਜ਼ੇ ਕਰ ਲਏ ਆਰਾਮ ਨਾਲ, ਬਸ ਚੁੱਪ ਹੋ ਗਏ, ਕਿਸੇ ਨੂੰ ਰੋਕਿਆ ਨਹੀਂ। ਅੱਜ ਉਹ ਮੁਸੀਬਤ ਬਣ ਗਈ ਤੇ ਜਿਹੜੇ ਗਰੀਬ ਲੋਕਾਂ ਨੂੰ ਸਾਡਿਆਂ ਨੂੰ ਕੁਝ ਪਿੱਛੇ ਲਾ ਲੈਂਦੇ ਆ ਸਾਡੇ ਗਰੀਬ ਲੋਕਾਂ ਨੂੰ, ਫਿਰ ਉਹਨਾਂ ਦੇ ਉਹ ਚਾਚੇ ਤਾਇਆਂ ਦੇ ਪਿੱਛੇ ਲੱਗ ਜਾਂਦੇ, ਇਹ ਨਹੀਂ ਸੋਚਦੇ ਵੀ ਸਾਡੀਆਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਤਲਬ ਵੀ ਇਹਨਾਂ ਸ਼ਾਮਲਾਟਾਂ ਦੀ ਲੋੜ ਹੈ। ਤਾਂ ਅਸੀਂ ਪਿਛਲੇ ਪੱਚੀ ਸਾਲਾਂ ਤੋਂ ਇਹ ਕਹਿ ਰਹੇ ਹਾਂ ਵੀ ਭਾਈ ਜਿਹੜੀਆਂ ਪਿੰਡਾਂ ਵਿੱਚ ਪਈਆਂ ਸ਼ਾਮਲਾਟਾਂ, ਜੇ ਆਪਾਂ ਇਹਨਾਂ ਨੂੰ ਬਚਾ ਲਈਏ, ਬਚਾ ਕੇ ਭਾਵ ਕਿ ਕਿਸੇ ਗਰੀਬ ਲੋਕਾਂ ਨੂੰ ਕੱਟ ਕੇ ਜਗ੍ਹਾ ਦਿੱਤੀ ਜਾ ਸਕਦੀ ਹੈ। ਹੋਊ ਜੇ ਪਿੰਡ ਵਿੱਚ ਸ਼ਾਮਲਾਟ ਫੇਰ ਹੀ ਕੱਟ ਕੇ ਜਗ੍ਹਾ ਦਿੱਤੀ ਜਾਊ। ਇਹ ਸਾਰੇ ਦਾ ਸਾਰਾ ਗਰੀਬ ਲੋਕਾਂ ਦਾ ਨੁਕਸਾਨ ਹੋਇਆ। ਜੇ ਮਤਲਬ ਜ਼ਮੀਨਾਂ ਦੇ ਰੇਟ ਵਧੇ ਆ, ਜੇ ਜ਼ਮੀਨਾਂ ਮਹਿੰਗੀਆਂ ਹੋਈਆਂ, ਥਾਂ ਮਹਿੰਗੇ ਹੋਇਆ, ਉਹਦੇ ਵਿੱਚ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਦਾ ਨੁਕਸਾਨ ਹੋਇਆ। ਸਰਕਾਰਾਂ ਦੇ ਰੇਟ ਤਾਂ ਬਹੁਤ ਤੈਅ ਹੈ ਵੀ ਉਹਨਾਂ ਦਾ ਇੱਕ ਸਰਕਾਰੀ ਰੇਟ ਹੁੰਦਾ ਹੈ। ਤਾਂ ਇਸ ਵਾਸਤੇ ਜੇ ਜ਼ਮੀਨੀ ਦੀ ਜ਼ਮੀਨ ਮਹਿੰਗਾਈ ਜਾਰ ਹੋਈ ਆ, ਉਹਦੇ ਵਿੱਚ ਵੀ ਗਰੀਬ ਲੋਕਾਂ ਦਾ ਨੁਕਸਾਨ ਆ। ਹੁਣ ਸ਼ਹਿਰਾਂ ਦੇ ਵਿੱਚ ਆ, ਮੰਨ ਕੇ ਚੱਲੋ ਜਿਹੜਾ ਕੋਈ ਛੋਟਾ ਦੁਕਾਨਦਾਰ, ਉਹ ਕਿਵੇਂ ਜਗ੍ਹਾ ਲਊਗਾ? ਇਸ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਅਗਲਾ ਕਹਿੰਦਾ ਮੇਰਾ ਪਲਾਟ ਇੰਨੇ ਨੂੰ ਕਰੋੜਾਂ ਨੂੰ ਵਿਕ ਗਿਆ, ਮੇਰਾ ਥਾਂ ਇੰਨੇ ਨੂੰ ਵਿਕ ਗਿਆ। ਕਿਹਦਾ ਨੁਕਸਾਨ? ਉਹ ਸਾਡੇ ਗਰੀਬ ਲੋਕਾਂ ਦਾ। ਪਿੰਡਾਂ ਵਿੱਚ ਪਈਆਂ ਸ਼ਾਮਲਾਟਾਂ ਦੀ ਜਿਹੜੀ ਵਰਤੋਂ ਸੀਗੀ, ਉਹ ਗਰੀਬ ਲੋਕਾਂ ਲਈ ਹੋਣੀ ਸੀ, ਰੂੜੀਆਂ ਲਈ ਹੋਣੀ ਸੀ, ਪਿੰਡ ਲਈ ਹੋਣੀ ਸੀ, ਪਿੰਡ ਸਾਫ਼ ਸੁਥਰੇ ਬਣਨੇ ਸੀ। ਪਰ ਇਹਨਾਂ ਨੇ ਵੋਟਾਂ ਦੀ ਖਾਤਰ ਰੋਕਿਆ ਹੀ ਨਹੀਂ ਕਿਸੇ ਨੂੰ। ਅੱਜ ਹੁਣ ਬਹਿਬਲ ਪਿੰਡ ਦੇ ਵਿੱਚ ਵੇਖ ਲਓ ਵੀ ਕੀ ਹਾਲ ਹੋ ਗਏ, ਤੇ ਸਾਡੇ ਆ ਜਿਹੜੇ ਨੌਜਵਾਨ ਪਨੀਰੀ ਹੈ, ਇਹ ਮਗਰ ਲੱਗੇ ਫਿਰਦੇ ਵੀ ਹਾਂ ਠੀਕ ਆ, ਇੱਥੇ ਪਾਰਕ ਬਣਾ ਦਿਓ, ਇੱਥੇ ਐਂ ਕਰ ਦਿਓ, ਉੱਥੇ ਐਂ ਕਰ ਦਿਓ। ਤਾਂ ਇਹ ਤੁਹਾਡਾ ਹੀ ਨੁਕਸਾਨ ਆ। ਮੈਂ ਸਾਡੇ ਗਰੀਬ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਬਹਿਬਲ ਕਲਾਂ ਦੇ ਨੌਜਵਾਨ ਆ, ਇਹ ਤੁਹਾਡਾ ਹੀ ਨੁਕਸਾਨ ਆ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ। ਇਹ ਕਿਸੇ ਢੰਗ ਨਾਲ ਆਪਣਾ ਵਿੱਚ ਫੁੱਟ ਪਾ ਕੇ, ਕਿਸੇ ਢੰਗ ਨਾਲ, ਮਤਲਬ ਵੀ ਇਹ ਤਰੀਕੇ ਨਾਲ ਕਹਿੰਦੇ ਵੀ ਆਹ ਤਰੀਕਾ ਤਾਂ ਚੱਲਣਾ ਨਹੀਂ, ਹੁਣ ਇਹਨੂੰ ਇਸ ਪਿੱਛੇ ਮਗਰ ਲਾ ਲਓ। ਜਿਨ੍ਹਾਂ ਕੋਲੇ ਚਾਰ ਮਰਲੇ ਥਾਂ ਹੁੰਦੇ, ਉਹਨਾਂ ਨੇ ਤਾਂ ਤੁਹਾਨੂੰ ਕਹਿਣਾ ਹੀ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਲੋਕਾਂ ਨੂੰ ਬਹਿਬਲ ਕਲਾਂ ਨੂੰ ਲੋੜ ਆਪਣੇ, ਵੇਖੋ ਤੁਸੀਂ ਕਿੰਨੀ ਸ਼ਾਮਲਾਟਾਂ ਦੀ। ਜੇ ਉਹ ਸ਼ਾਮਲਾਟਾਂ ਪਈਆਂ ਹੁੰਦੀਆਂ ਤਾਂ ਅੱਜ ਗਰੀਬ ਲੋਕਾਂ ਨੂੰ ਕੱਟ ਕੇ ਜਗ੍ਹਾ ਦਿੱਤੀ ਜਾ ਸਕਦੀ ਸੀ। ਤਾਂ ਇੰਨਾ ਕੁਝ ਕਹਿੰਦੇ ਅਸੀਂ ਬੇਨਤੀ ਕਰਦੇ ਹਾਂ ਵੀ ਹੁਣ ਤਾਂ ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਪਰ ਜਦੋਂ ਅਸੀਂ ਮਰ ਗਏ ਉਦੋਂ ਬਾਅਦ ਤੁਸੀਂ ਯਾਦ ਕਰਿਆ ਕਰੋਗੇ ਵੀ ਠੀਕ ਹੈ ਯਾਰ, ਸਾਡੇ ਹਿੱਤਾਂ ਦੀ ਗੱਲ ਕਰਦਾ ਸੀ। ਖਾਸ ਕਰਕੇ ਗਰੀਬ ਲੋਕਾਂ ਨੂੰ ਲੋੜ ਹੁੰਦੀ ਹੈ ਸ਼ਾਮਲਾਟਾਂ ਦੀ, ਕਿਉਂਕਿ ਕੱਟ ਕੇ ਜਗ੍ਹਾ ਦੇਣੀ ਹੁੰਦੀ ਹੈ ਸਰਕਾਰ ਨੇ, ਪੰਚਾਇਤ ਤੋਂ ਰਿਪੋਰਟ ਲੈਣੀ ਹੁੰਦੀ ਹੈ। ਜੇ ਸ਼ਾਮਲਾਟ ਪਈ ਹੈ ਤਾਂ ਗਰੀਬ ਲੋਕਾਂ ਨੂੰ ਕੱਟ ਕੇ ਦਿੱਤੀ ਜਾ ਸਕਦੀ ਹੈ। ਅਸੀਂ ਤਾਂ ਤੁਹਾਡੇ ਹਿੱਤਾਂ ਦੀ ਗੱਲ ਕਰਦੇ ਸੀ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ। ਅਸੀਂ ਤਾਂ ਤੁਹਾਡੇ ਹਿੱਤਾਂ ਦੀ ਖਾਤਰ ਲੜਦੇ ਸੀ, ਤੁਹਾਡੀ ਖਾਤਰ ਲੜਦੇ ਸੀ, ਤੁਹਾਡੇ ਮਤਲਬ ਵੀ ਸਭ ਸਹੂਲਤਾਂ ਦੀ ਖਾਤਰ ਲੜਦੇ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਜਦੋਂ ਅਸੀਂ ਇਸ ਦੁਨੀਆ ਤੋਂ ਤੁਰ ਗਏ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ, ਕਿਉਂਕਿ ਬੋਲਣ ਵਾਲੇ ਤੋਂ ਬੋਲਿਆ ਜਾਂਦਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਆਉਣ ਵਾਲੀਆਂ ਪੰਚਾਇਤਾਂ ਦੇ ਵਿੱਚ ਜਿਹੜੇ ਗਰੀਬ ਲੋਕਾਂ ਦੇ ਮੈਂਬਰ ਬਣਨੇ ਆ, ਉਹ ਥੋੜਾ ਜਿਹਾ ਮਤਲਬ ਵੀ ਗਰੀਬ ਲੋਕਾਂ ਦੇ ਰਾਏ ਦੇ ਨਾਲ ਮਤਲਬ ਵੀ ਉਹ ਕੰਮ ਕਰਾਇਆ ਕਰਨ ਪੰਚਾਇਤ ਦੇ ਵਿੱਚ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।